ਅੱਜ ਵੀ ਸਤਗੁਰ ਪ੍ਰਤਖ ਝੋਲੀਆ ਪੜਦੇ ਨੇ ਇੱਕ ਨਾਮ ਸੁਣਿਆ ਤੁਸੀਂ ਡਾਕਟਰ ਵਾਸੂ ਭਾਰਦਵਾਜ ਭਾਰਦਵਾਜ ਗੋਤਗੁਰ ਮਖੋਨਾ ਦੀ ਇਹ ਬੜੇ ਵੱਡੇ ਵਿਗਿਆਨੀ ਹੋਏ ਨੇ NASA ਅਮਰੀਕਾ ਵਿੱਚ ਕੰਮ ਕਰਦੇ ਸਾਰੇ ਗੁਰਮਖੋ ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ ਉਹ ਟੀਮ ਜੇ ਕੰਮ ਕਰਦੇ ਸਨ ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਵਿਗਿਆਨੀ ਹੋਣਗੇ ਬਾਸੂ ਪਹਾੜ ਦਾ ਬਾਜੀ ਕਹਿੰਦੇ ਮੈਂ ਨਾਸਤਿਕ ਸਾਂ ਰੱਬ ਨੂੰ ਮੰਨਦਾ ਨਹੀਂ ਸਾਂ ਇਹਨਾਂ ਆਪ ਦੱਸਿਆ ਗੁਰਮੁਖੋ ਮੈਂ ਇਹ ਕਿੰਨਾ ਸਾਂ ਕਿ ਰੱਬ ਹੈ ਹੀ ਨਹੀਂ ਤੁਹਾਨੂੰ ਪਤਾ ਬਹੁਤੇ ਵਿਗਿਆਨੀਕ ਰੱਬ ਨੂੰ ਮੰਨਦੇ ਹੀ ਨਹੀਂ ਕਹਿੰਦੇ ਮੈਨੂੰ ਕੈਨਸਲ ਹੋ ਗਿਆ ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾ ਨਹੀਂ ਸੀ ਹੁਣ ਕੈਂਸਰ ਇੰਨਾ ਵੱਧ ਗਿਆ ਸਿਰ ਦੇ ਵਿੱਚ ਇੱਕ ਗਿਲਟੀ ਬਣ ਕੇ ਟਿਮਰ ਤਾਂ ਡਾਕਟਰਾਂ ਜਵਾਬ ਦਿੱਤਾ ਹੱਥ ਕਰੇ ਕਰਤੇ ਡਾਕਟਰਾਂ ਨੇ ਕਹਿੰਦੇ ਬਾਸੂ ਜੀ ਬਾਸੂ ਭਾਰਦਵਾਜ ਜੀ ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲੋ ਤੁਹ ਤੁਹਾਡਾ ਕੰਮ ਅਧੂਰਾ ਹੈ ਉਹ ਕਰ ਲਓ ਤੁਸੀਂ ਕਹਿੰਦੇ ਸਰੀਰ ਬੜਾ ਬਹੁਤ ਕਮਜ਼ੋਰ ਹੋ ਗਿਆ ਸਿਰ ਦੇ ਵਾਲ ਵੀ ਝੜ ਗਏ ਇੱਥੋਂ ਤੱਕ ਭਣਟਿਆ ਦੇ ਵਾਲ ਵੀ ਝੜ ਗਏ ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ ਗੁਜਰਾਤ ਦੇ ਰਹਿਣ ਵਾਲੇ ਨੇ ਸੂਰਤ ਇਹਨਾਂ ਦਾ ਘਰ ਹੈ ਘਰ ਵਾਲੀ ਦੀ ਥੋੜੀ ਛੜਦਾ ਸੀ ਇੱਕ ਸੰਧੂ ਇਹਨਾਂ ਦਾ ਹੁਣ ਘਰ ਵਾਲੀ ਸਾਂਡੂ ਇਹਨਾਂ ਦਾ ਸਾਲੀ ਆਖ ਲਗੇ ਕੇਵਲ 10 15 ਨੇ ਡਾਕਟਰਾਂ ਦਾ ਸਮਝ ਦਿੱਤਾ ਹੈ بڑے ਇਲਾਜ ਕਰਾਏ ਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ ਸਭ ਨੇ ਹੱਥ ਕਰੇ ਕਰ ਦਿੱਤੇ ਨੇ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਜਦੋਂ ਹਰ ਪਾਸਿਓਂ ਹੱਥ ਕਰੇ ਹੋ ਜਾਣਾ ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲਤ ਪੱਲਾ ਪਾ ਕੇ ਬੇਨਤੀ ਕਰਿਆ ਕਰੋ ਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ हे गरीब नवाज थाने गुरु ग्रंथ साहिब जी अब हम चली ठाकुर पेहार जब हम शरण प्रभु की आई रात तभु भावे मार लोकन की चतराई उपमा ते बसंतर यार ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਬੁਦਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਬੁਦਾਰ ਘਰ ਵਾਲੀ ਵੀ ਅੱਖ ਲੱਗੀ ਗੁਰੂ ਰਾਮਦਾਸ ਦੇ ਘਰ ਇੱਕ ਵਾਰ ਜਾ ਕੇ ਖੰਡ ਪਰਸਾ ਕਰਵਾ ਲਈਏ ਬੇਨਤੀ ਕੀਤੀ ਕਿ ਇਦਾਂ ਡਾਕਟਰਾਂ ਜਵਾਬ ਦੇ ਦਿੱਤਾ ਹੈ ਕਿਦੇ ਅਜੇ ਸਮਾਂ ਨਹੀਂ ਤੁਹਾਨੂੰ ਪਾ 3-3 4-10 ਸਾਲ ਲੱਗ ਜਾਂਦੇ ਨੇ ਗੁਰੂ ਰਾਮ ਦਾਦੇ ਘੜਖੰਡ ਪੜਸਾ ਕਰਾਉਣਾ ਹੋਵੇ ਤਾਂ ਪਹਿਲਾਂ ਬੁਕਿੰਗ ਹੁੰਦੀ ਹੈ ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ ਡਾਕਟਰਾਂ ਜਵਾਬ ਤੱਕ 10-15 ਦਿਨ ਹੋਰ ਨਹੀਂ ਬਸ ਫਿਰ ਉਹ ਸਾਰਾ ਵੇਖਿਆ ਉਹਨੇ ਕਿਦੇ ਹਾਂ ਤੁਹਾਡਾ ਖੰਡ ਬਣ ਸੇ ਹੋ ਸਕਦਾ ਇਦਾਂ ਜਿੱਥੇ ਦੋ ਨਿਸ਼ਾਨ ਸਾਹਿਬ ਨੇ ਨਾ ਉੱਥੇ ਇੱਕ ਤਰੀਖ ਖਾਲੀ ਹੈ ਵਿੱਚ ਦੂਰ ਨਿਸ਼ਾਨ ਸਾਹਿਬ ਜਿੱਥੇ ਤੁਹਾਨੂੰ ਪਤਾ ਦੋ ਅਖੰਡ ਪੜ੍ਹ ਸਾਹਿਬ ਜਲਦੇ ਨੇ ਉੱਥੇ ਉੱਥੇ ਹੁਣ ਬਾਸੂ ਭਾਰਦਵਾਜ ਜੀ ਨੂੰ ਗੁਜਰਾਤੋਂ ਨਾ ਐਮੂਲੈਂਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟਰਕਚਰ ਤੇ ਲਿਆਂਦਾ ਗਿਆ ਅੰਦਰ ਅਖੰਡ ਪੜ੍ਹ ਸਾਹਿਬ ਰੰਭੂ ਹੈ ਲੱਗੇ ਲੰਮੇ ਪਾਤਾ ਜੀ ਹੱਡੀਆਂ ਕਮਜ਼ੋਰ ਨੇ ਆਹ ਤੁਹਾਡਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ ਬਾਣੀ ਜਲਦੀ ਪਈ ਹੈ ਚਾਉ ਨੂੰ 8:30 ਦਾ ਸਮਾਂ ਹੋਇਆ ਸੁਖਮਨੀ ਸਾਹਿ ਦੀ ਬਾਣੀ ਚੱਲੀ ਜੀ ਬਾਣੀ ਰੰਮਤ ਹੈ ਗਉੜੀ ਸੁਖਮਨੀ ਮਹੱਲਾ ਪੰਜਵਾਂ ਸਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦ ਗੁਰੇ ਨਮੇ ਜੁਗਾਦ ਗੁਰੇ ਨਮੇ ਸਤਿ ਗੁਰੇ ਨਵੇਂ ਸ੍ਰੀ ਗੁਰਦੇਵ ਨਵੇਂ ਅਸ਼ਟਬਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਸਿਮਰੋ ਜਾਪ ਸੰਪਰੇ ਕੇ ਨਾਮ ਜਪਤ ਜਦੋਂ ਇਹ ਬਾਣੀ ਦੀ ਰਮਤਾ ਹੋਈ ਨਾ ਜਿਵੇਂ ਵਾਸੂ ਭਾਰਤ ਵਜ ਕੇਤੇ ਮੈਨੂੰ ਤੁਰੀ એનર્ਜੀ ਮਿਲਨੀ ਸ਼ੁਰੂ ਹੋ ਗਈ ਬਾਣੀ ਦਾ ਪਾਠ ਚੱਲਦਾ ਪਿਆ ਕਹਿੰਦੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬਾ ਦਾ ਵੇਖਦਾ ਪਿਆ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਅਖੰਡ ਪਾਠ ਸਾਹਿਬ ਕਰਦਾ ਪਿਆ ਕਹਿੰਦੇ ਇੱਕ ਦੁੱਧਿਆ ਰੰਗ ਦੀ ਲਾਈਟ ਦਿਖਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ ਮੇਰੇ ਮੱਥੇ ਨਾਲ ਟਕਰਾਈ ਜਿਵੇਂ ਉਹ ਲਾਈਟ ਮੇਰੇ ਕੰਨ 'ਚ ਵੀ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ ਤਸਰੀਰ ਜੇ ਇੱਕ એનર્ਜੀ ਮਿਲੀ ਨਾ ਸਰੀਰ ਹਰਕਤ ਵਜਾਇਆ ਕਿਤੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਆ ਕੇ ਨਾ ਉੱਠ ਕੇ ਬੈਠ ਗਿਆ ਹੁਣ ਬੈਠ ਗਿਆ ਕਹਿੰਦੇ ਮੈਨੂੰ ਇਹਨਾਂ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਗੁਰ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ ਸ੍ਰੀ ਚਿਹਲ ਜਲ ਸ਼ੁਰੂ ਹੋ ਗਈ ਮੇਰੇ ਘਰ ਵਾਲੀ ਫੇਰਾ ਮੈਨੂੰ ਕਵੇ ਇੱਕ ਲੰਮੇ ਪੈ ਜਾ ਤੁਹਾਡਾ ਸਰੀਰ ਕਮਜ਼ੋਰ ਤੁਹਾਡੀਆਂ ਅੱਡੀਆਂ ਕਮਜ਼ੋਰ ਨੇ ਤੇ ਕਿਤੇ ਇਹਨੂੰ ਮੈਂ ਸ਼ਰਕ ਦਾ ਚੁੱਪ ਕਰ ਦੂੰ ਮੈਨੂੰ ਬੜਾ ਰਸ ਆ ਰਿਹਾ ਸਖਮਨੀ ਸਾਹਿਬ ਜੀ ਬਾਣੀ ਦੀ ਸਮਾਪਤੀ ਹੋਈ ਬਾਣੀ ਆਤਮ ਮਦ ਮਦ ਤੋਂ ਸੰਪੂਰਨ ਭੋਗ ਪਏ ਜਿਸ ਦਿਨ ਅਰਦਾਸ ਹੋ ਰਹੀ ਹੈ ਕਹਿੰਦੇ ਉਹ ਸਰੀਰ ਜਿਹਨੂੰ ਸਟਰਕਚਰ ਤੇ ਪਾ ਕੇ ਲਿਆਂਦਾ ਸੀ ਕਹਿੰਦੇ ਮੈਂ ਆਪਣੀ ਲੱਤਾਂ ਦੇਖਣਾ ਓਕੇ ਤਾਂ ਪੂਰੀ ਅਰਦਾਸ ਸੁਣੀ ਕਹਿੰਦੇ ਪਤਾ ਲੱਗ ਗਿਆ ਗੁਰੂ ਆਮਦਾਜ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ ਘੜ ਵਾਲੇ ਵੀ ਹੈਰਾਨ ਰਿਸ਼ਤੇਦਾਰ ਵੀ ਹੈਰਾਨ ਕਹਿੰਦੇ तकरीबन 7 ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ ਕੀਰਤਨ ਸੁਣਿਆ ਉੱਥੇ ਇਸ਼ਨਾਨ ਵੀ ਕਰਦਾ ਰਿਹਾ ਕਹਿੰਦੇ ਗੁਜਰਾਤ ਤੋਂ ਮੈਂ ਐਮੂਲੇ ਸੁਝ ਆਇਆ ਸਾਂ ਮੈਨੂੰ ਅੱਦਵਾਸ ਦੇ ਅੰਦਰ ਸਟੱਕ ਕੇ ਤੇ ਲੰਮੇ ਪਾ ਕੇ ਲਿਆਂਦਾ ਗਿਆ ਸੀ ਕਿਤੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਕਹਿੰਦੇ ਆਪਣੇ ਪੈਰਾਂ ਤੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬਹਿ ਕੇ ਵਾਪਸ ਗੁਜਰਾਤ ਗਿਆ ਬੋਲੇ ਈਸ਼ੂ ਕਹ ਜੀ ਆਖੋ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਮਸਕੀਨ ਜੀ ਨਾਲ ਮੇਲ ਹੋਇਆ ਕਈ ਸਟੇਜਾਂ ਤੇ ਇਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਗੁਰਮੁਖੋ ਅੱਜ ਵੀ YouTube ਤੇ ਘਰ ਲਿਖ ਲਿਓ ਬਾਸੂ ਭਾਰ ਦਵਾਜ ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰਮੁਖੇ ਵਾਲਾ ਤੇ ਫਿਰ ਸ਼ੁਕਰਾਨੇ ਦਾ ਅਖੰਡ ਪੜ੍ਹ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ ਯਾਨੀ ਸੱਜ ਸ ਮਸਕੀਨ ਜੀ ਨੇ ਵੀ ਉਹਨਾਂ ਨੇ ਹੱਥ ਦੀ ਬੜੀ ਤੰਦਰ ਇਹਨਾਂ ਦੇ ਘਰ ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ